ਛੋਟਾ ਜਿਹਾ ਉਪਰਾਲਾ ਆਪਣਾ, ਆਪਾਂ ਗੁੱਲੀ ਡੰਡੇ ਤੋਂ ਤੇ ਜਿਹੜੇ ਆਪਣੇ ਨਦੀਨ ਹੁੰਦੇ ਨੇ ਹੋਰ, ਉਹ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ ਬਹੁਤ ਹੀ ਵਧੀਆ ਤਰੀਕੇ ਨਾਲ। ਸਿਰਫ ਆਪਾਂ ਨੂੰ ਲੋੜ ਆ ਤਕਨੀਕ ਚੇਂਜ ਕਰਨ ਦੀ। ਦਵਾਈਆਂ ਸਾਰੀਆਂ ਵਧੀਆ ਹੁੰਦੀਆਂ ਨੇ, ਆਪਾਂ ਕਿਸੇ ਨੂੰ ਪ੍ਰਮੋਟ ਨਹੀਂ ਕਰਦੇ, ਤਕਨੀਕ ਬਦਲੋ ਬਸ। ਤੇ ਦੋਸਤੋ, ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀਗੀ ਆਪਾਂ। ਮੋਟੋ ਪਲੱਸ ਦੋ ਲੀਟਰ ਪੈਂਡਸ, ਇਹ ਆਪਾਂ ਪ੍ਰਤੀ ਏਕੜ ਦੀ ਡੋਜ਼ ਪਾ ਰਹੇ ਹਾਂ ਜੀ। ਡੇਢ ਤੋਂ ਦੋ ਸੌ ਲੀਟਰ ਪਾਣੀ ਯੂਜ਼ ਕਰ ਰਹੇ ਹਾਂ। ਔਰ ਦੂਸਰੀ ਗੱਲ ਇਹ ਹੈਗੀ ਵੀ ਜਿਹੜਾ ਆਪਣਾ ਸਮਾਂ ਤੈਅ ਕੀਤਾ, ਆਮ ਆਪਾਂ ਕਿਸਾਨ ਵੀਰ ਕੀ ਕਰਦੇ ਆ, ਆਪਾਂ ਸਵੇਰੇ ਦਸ ਗਿਆਰਾਂ ਵਜੇ ਜਾਂ ਬਾਰਾਂ ਵਜੇ ਜਾਂ ਤਕਰੀਬਨ ਤਿੰਨ ਚਾਰ ਵਜੇ ਆਪਾਂ ਸਪਰੇਅ ਕਰਾਉਂਦੇ ਆ। ਉਸ ਟਾਈਮ ਹਵਾ ਬਹੁਤ ਚੱਲਦੀ ਹੈ। ਜਦੋਂ ਹਵਾ ਚੱਲਦੀ ਹੈ, ਆਪਾਂ ਸਪਰੇਅ ਕਰਦੇ ਆ ਤਾਂ ਆਪਾਂ ਨੂੰ ਸਪਰੇਅ ਦਾ ਪੂਰਾ ਲਾਹਾ ਨਹੀਂ ਮਿਲਦਾ। ਲਾਹਾ ਮੀਨਸ ਵੀ ਜਿਹੜਾ ਉਹਦਾ ਵਰਕਆਊਟ ਆ, ਆਪਾਂ ਨੂੰ ਉਹਦੀ ਕ੍ਰੌਪ ਤੇ ਸਹੀ ਨਹੀਂ ਮਿਲਦਾ ਜੀ। ਤੇ ਇਹ ਆਪਾਂ ਤਕਰੀਬਨ ਦੋ ਸਾਲ ਤੋਂ ਕਰਵਾ ਰਹੇ ਹਾਂ ਜੀ ਇਹ ਸਪਰੇਅ। ਇਹਦਾ ਬਹੁਤ ਵਧੀਆ ਰਿਜ਼ਲਟ ਆ। ਗੁੱਲੀ ਡੰਡੇ ਨੂੰ ਵੀ ਪੂਰਾ ਵਧੀਆ ਤਰੀਕੇ ਨਾਲ ਮਾਰਦੀ ਆ। ਜਿਹੜੇ ਆਪਣੇ ਚੌੜੇ ਪੱਤੇ ਵਾਲੇ ਘਾਹ ਹੈਗੇ ਨੇ, ਉਹਨਾਂ ਨੂੰ ਵੀ ਰੋਕਦੀ ਆ। ਪਲੱਸ ਇੱਕ ਇਹਦਾ ਹੋਰ ਫਾਇਦਾ ਵਾ ਜੀ ਵੀ ਆਪਾਂ ਨੂੰ ਬਾਰ-ਬਾਰ ਢੋਲੀਆਂ ਮੋਢੇ 'ਚ ਨਹੀਂ ਪਾਉਣੀ ਪੈਂਦੀਆਂ ਜੇ ਆਪਾਂ ਕਣਕ ਬੀਜ ਕਰਦੇ ਆ। ਤੋ ਜਿਹੜਾ ਇਹਦਾ ਸਪਰੇਅ ਕਰਨ ਦਾ ਟਾਈਮ ਆਪਾਂ ਚੂਜ਼ ਕੀਤਾ, ਉਹ ਆਪਾਂ ਕੀਤਾ ਸ਼ਾਮ ਦਾ ਹੀ, ਸਾਢੇ ਛੇ ਸੱਤ ਵਜੇ ਦਾ। ਤਕਰੀਬਨ ਆਪਣਾ ਤੀਹ ਏਕੜ ਦਾ farm ਆ ਤੇ ਆਪਾਂ ਇਹ 'ਚ ਦੋ ਸੌ ਲੀਟਰ ਤੋਂ ਵੱਧ ਪਾਣੀ ਪਾ ਰਹੇ ਹਾਂ ਪਰ, ਪਰ ਏਕੜ ਦਾ। ਤੇ ਇਹ ਆਪਾਂ ਪੂਰੀ ਕਰਵਾ ਰਹੇ ਹਾਂ ਸਪਰੇਅ ਤੀਹ ਏਕੜ farm ਦੇ ਵਿੱਚ ਹੀ। ਤੇ ਜਿਹੜਾ ਵੀ ਇਹਦਾ ਰਿਜ਼ਲਟ ਹੋਊ, ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਜਿਹੜਾ ਸ਼ਾਮ ਦਾ ਟਾਈਮ ਮੈਂ ਚੂਜ਼ ਕੀਤਾ ਜੀ, ਉਹਦਾ ਮਤਲਬ ਇਹ ਹੈ ਵੀ ਜਿਹੜੀ ਇਹ ਦਵਾਈ ਹੈ, ਸਪਰੈਡ ਕਰਦੀ ਹੈ ਜੀ, ਦਵਾਈ ਫੈਲਦੀ ਆ। ਤੇ ਜਦੋਂ ਆਪਾਂ ਪਾਣੀ ਦੀ ਮਾਤਰਾ ਪੂਰੀ ਰੱਖਾਂਗੇ, ਸ਼ਾਮ ਨੂੰ ਕਰਾਂਗੇ ਠੰਡੇ ਟਾਈਮ, ਇੱਕ ਤਾਂ ਉਦੋਂ ਹਵਾ ਬੰਦ ਹੁੰਦੀ ਬਿਲਕੁਲ ਜੀ, ਇੱਕ ਉਦੋਂ ਆਪਣੇ ਤਿਉਲ ਪੈਣ ਲੱਗ ਜਾਂਦੀ ਹੈ ਜੀ, ਜਿਹਨੂੰ ਆਪਾਂ ਓਸ ਕਹਿੰਦੇ ਆ ਹਿੰਦੀ 'ਚ, ਪੰਜਾਬੀ 'ਚ ਆਪਾਂ ਤਿਉਲ ਕਹਿ ਦਿੰਦੇ ਆ। ਤੇ ਇਹਦਾ ਵਰਕਆਊਟ ਜ਼ਿਆਦਾ ਵੱਧ ਜਾਂਦਾ ਦਵਾਈ ਦਾ ਜੀ, ਕਿਉਂਕਿ ਜਦੋਂ ਇਹ ਪਾਣੀ ਦੇ ਨਾਲ ਮਿਲ ਕੇ ਫੈਲਦੀ ਆ ਨਹੀਂ, ਤੇ ਇਹ ਜਿਹੜਾ ਮਾੜਾ ਮੋਟਾ ਜਿਹੜਾ ਆਪਣਾ ਕਚਰਿਆਂ ਦਾ ਕੰਮ ਦਾ ਕਸਰ ਰਹਿ ਜਾਂਦੀ ਆ, ਉਹ ਸਾਰੀ ਪੂਰੀ ਕਰ ਦਿੰਦੀ ਆ। ਸੋ ਆਪਾਂ ਨੂੰ ਦੋ ਸਾਲ ਹੋ ਗਏ, ਬਹੁਤ ਵਧੀਆ ਰਿਜ਼ਲਟ ਆ ਦਵਾਈਆਂ ਦਾ। ਪਰ ਜਿਹੜਾ ਤਰੀਕਾ ਆਪਾਂ ਨੂੰ ਉਹ ਥੋੜ੍ਹਾ ਜਿਹਾ ਆਪਾਂ ਨੂੰ ਠੀਕ ਕਰਨਾ ਪੈਣਾ ਸਾਰੇ ਭਰਾਵਾਂ ਨੂੰ। ਤਰੀਕਾ ਮਤਲਬ ਜਿਹੜਾ ਟਾਈਮ ਪੀਰੀਅਡ ਹੈਗਾ ਉਹਦਾ ਵੀ ਹਵਾ ਬੰਦ ਹੋਵੇ, ਸ਼ਾਮ ਦਾ ਟਾਈਮ ਹੋਵੇ, ਤਿੰਨ ਚਾਰ ਵਜੇ ਦਾ ਟਾਈਮ ਹੋਵੇ, ਪੰਜ ਵਜੇ ਦਾ ਹੋਵੇ, ਪਰ ਮੈਂ ਚੂਜ਼ ਕੀਤਾ ਰਾਤ ਦਾ ਸੱਤ ਵਜੇ ਦਾ ਟਾਈਮ ਜੀ। ਤੋ ਸਾਨੂੰ ਤਕਰੀਬਨ ਹੁਣ ਸਾਨੂੰ ਦਸ ਗਿਆਰਾਂ ਵੱਜ ਚੁੱਕੇ ਨੇ, ਸਾਰੇ ਖੇਤਾਂ ਦੀ ਸਪਰੇਅ ਹੋ ਚੁੱਕੀ ਆ।